ਹੈਲੋ एवਰੀਵਨ, ਕਿੱਦਾਂ ਹੋ ਜੀ ਸਾਰੇ? ਹੋਪ ਸੋ ਸਾਰੇ ਆਪਣੇ ਆਪਣੇ ਪਲੇਸਿਸ ਤੇ ਬਿਲਕੁਲ ਠੀਕ ਠਾਕ ਹੋਵੋਗੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਲਓ ਜੀ, ਨੈਕਸਟ ਵੀਡੀਓ ਜਿਹੜੀ ਆਪਣੀ ਰਹੂਗੀ, ਉਹ ਰਹਿਣਗੇ ਜੀ ਕੱਟ ਪੀਸਾਂ ਦੇ। ਕੱਟ ਪੀਸਾਂ ਦੀ ਵੀਡੀਓ ਇੱਕ ਦਿਨ ਨਾ ਪਾਈ, ਭੈਣਾਂ ਦੇ ਬਹੁਤ ਜ਼ਿਆਦਾ ਮੈਸੇਜ ਆਉਂਦੇ ਨੇ ਜੀ। ਤੁਹਾਡੇ ਸਾਰਿਆਂ ਦਾ ਪਿਆਰ ਬਹੁਤ ਵਧੀਆ ਮਿਲ ਰਿਹਾ ਆਪਣੇ ਕੱਟ ਪੀਸਾਂ ਨੂੰ। ਸੋਈਜ਼ਾ ਬ੍ਰਾਂਡ ਦੇ ਕੱਟ ਪੀਸ ਰਹਿਣਗੇ, ਬਿਲਕੁਲ ਪਿਓਰ ਵਾਲੀ ਕਾਟਨ ਰਹੂਗੀ। ਬਹੁਤ ਅੱਛਾ ਜਿਹੜਾ ਸਟੱਫ ਹੈਗਾ ਇਹਦਾ, ਪ੍ਰਿੰਟ ਕਲਰ ਬਹੁਤ ਸੋਹਣੇ ਨੇ। ਜੋ ਅੱਜ ਕੱਲ੍ਹ ਵੱਡੇ ਬਿਗ ਪ੍ਰਿੰਟ ਦੇ ਵਿੱਚ ਚੱਲੇ ਹੋਏ ਨੇ, ਉਹੀ ਵਾਲਾ ਪ੍ਰਿੰਟ ਤੁਹਾਨੂੰ ਮਿਲੂਗਾ ਜੀ। ਤੇ ਵਾਰ-ਵਾਰ ਰਿਪੀਟ ਹੋ ਰਹੇ ਨੇ ਕਿ ਸੇਮ ਕਲਰ, ਸੇਮ ਪ੍ਰਿੰਟ, ਬਹੁਤ ਅੱਛਾ ਜਿਹਾ ਫੈਬਰਿਕ ਹੈਗਾ। ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰਿਓ। 125 ਰੁਪਏ ਪਰ ਮੀਟਰ, 625 ਦਾ ਸੂਟ। ਜਿਵੇਂ ਤੁਸੀਂ 4 ਮੀਟਰ ਦਾ ਸੂਟ ਲੈ ਰਹੇ ਹੋ ਤਾਂ 500 ਰੁਪਏ ਦਾ ਸੂਟ ਹੈਗਾ ਜੀ। ਲਓ ਜੀ, 4 ਮੀਟਰ ਦਾ ਸੂਟ ਹੈ ਜੀ ਤੇ ਇਹਦੇ ਵਿੱਚ ਇੱਕ 3 ਮੀਟਰ ਦੀ ਸ਼ਰਟ ਹੈ, 2.5 ਮੀਟਰ ਦੀ ਬਾਟਮ ਰਹੂਗੀ ਜੀ ਇਹਦੇ ਵਿੱਚ, ਫਰੋਜ਼ੀ ਦੇ ਵਿੱਚ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹੀ ਸੇਮ ਦੇ ਵਿੱਚ ਜੋ ਹੈਗਾ ਆਪਣੇ ਕੋਲ, ਉਹ ਰਹੂਗਾ ਜੀ ਜੈਲੋ ਦੇ ਵਿੱਚ। 190 ਦੀ ਸ਼ਰਟ ਹੈ ਤੇ ਇੱਕ 1.5 ਮੀਟਰ ਦੀ ਸ਼ਰਟ, ਬਾਕੀ ਦੱਸ ਦੇਵਾਂਗੇ ਜੀ ਤੁਹਾਨੂੰ। ਤੇ ਇਹ ਵਾਲੀ ਵੀ 190 ਦੀ ਬਾਟਮ ਤੇ 190 ਦੀ ਸ਼ਰਟ ਵੀ ਲੈ ਸਕਦੇ ਹੋ ਤੁਸੀਂ, ਬਾਕੀ ਤੁਸੀਂ ਵੱਧ ਫੈਬਰਿਕ ਵੀ ਲੈ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ ਮੂਵ ਜਿਹਾ ਸ਼ੇਡ ਹੈਗਾ, ਇਹਦੇ ਵਿੱਚ 3 ਮੀਟਰ ਦੀ ਬਾਟਮ ਤੇ 2 ਮੀਟਰ ਦੀ ਇਹਦੇ ਵਿੱਚ ਸ਼ਰਟ ਪੀਸ ਰਹੂਗਾ, 5 ਮੀਟਰ ਰਹੂਗਾ ਜੀ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆ ਗਿਆ ਜੀ ਇਹ ਵਾਲਾ ਸ਼ੇਡ, ਇਹ ਆ ਗਿਆ 3 ਮੀਟਰ ਦੀ ਸ਼ਰਟ ਪੀਸ ਹੈ ਜੀ, 2 ਮੀਟਰ ਦੀ ਇਹਦੀ ਬਾਟਮ। ਲਓ ਜੀ, ਬੜੇ ਪਿਆਰੇ ਪਿਆਰੇ ਜਿਹੇ ਕਲਰ ਪ੍ਰਿੰਟ ਹੈਗੇ ਨੇ ਜੀ। ਇਹ ਆਪਾਂ ਰਹੂਗਾ ਜੀ 4 ਮੀਟਰ ਦਾ। ਬਹੁਤ ਪਿਆਰੇ ਪ੍ਰਿੰਟ ਨੇ ਜੀ, ਬਹੁਤ ਸੋਹਣੇ ਕਲਰ ਨੇਗੇ। ਸਟੱਫ ਦੀ ਕੋਈ ਕੰਪਲੇਂਟ ਨਹੀਂ ਹੈਗੀ, ਬਹੁਤ ਅੱਛਾ ਸਟੱਫ ਹੈ। ਸਟੱਫ ਵੀ A1 ਹੈ ਜੀ, ਬਿਲਕੁਲ ਬਹੁਤ ਸੋਹਣਾ ਸਟੱਫ ਹੈਗਾ। ਤੇ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਬਸ ਬਿਨਾਂ ਸੋਚੇ ਸੋਚ ਲਓ, ਲੈ ਲਓ ਜੀ। ਇਹ ਨਾ ਸੋਚੋ ਫੈਬਰਿਕ ਖਰਾਬ ਹੋਊਗਾ ਜੀ, ਇਹਦੇ ਵਿੱਚ ਰਲਾ ਹੋਊਗਾ, ਇਹ ਹੋਊਗਾ, ਕੁਛ ਵੀ ਨਹੀਂ ਹੈਗਾ। ਬਹੁਤ ਵਧੀਆ ਫੈਬਰਿਕ ਹੈਗਾ। ਅਸੀਂ ਆਪਣੇ ਸੂਟ ਸਟਿਚ ਕਰਵਾ ਚੁੱਕੇ ਆਂਗੇ ਇਹਨਾਂ ਦੇ ਵਿੱਚ, ਬਹੁਤ ਸੋਹਣਾ ਸਟੱਫ ਹੈਗਾ ਜੀ। ਲਓ ਜੀ, ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਪਲੇਸ ਕਰਿਓ। ਇਹਦੇ ਬਾਰੇ ਵੀ ਭੈਣਾਂ ਦੇ ਬਹੁਤ ਜ਼ਿਆਦਾ ਮੈਸੇਜ ਆ ਰਹੇ ਸੀਗੇ ਤੇ ਇਹਦੇ ਵਿੱਚ ਆਪਣੇ ਕੋਲ ਇਹ ਕਲਰ ਰਿਹਾ ਹੋਇਆ ਜੀ। 2 ਮੀਟਰ ਦੀ ਸ਼ਰਟ ਹੈ, 2 ਮੀਟਰ ਦੀ ਹੀ ਬਾਟਮ ਹੈਗੀ ਇਹਦੇ ਵਿੱਚ। ਬਹੁਤ ਜ਼ਿਆਦਾ ਇਸ ਪ੍ਰਿੰਟ ਦੇ ਮੈਸੇਜ ਆਏ ਹੋਏ ਸੀਗੇ ਪਿਛਲੇ ਆਪਣੀਆਂ ਵੀਡੀਓਜ਼ ਦੇ ਵਿੱਚ ਤੇ ਇਹਦੇ ਵਿੱਚ ਸਿਰਫ ਇੱਕੋ ਹੀ ਪੀਸ ਆਇਆ ਜੀ। ਇੱਕ ਨਿਊ ਪ੍ਰਿੰਟ ਆਇਆ ਇਹਦੇ ਵਿੱਚ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਜੀ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈਗਾ, 2 ਮੀਟਰ ਦਾ ਸ਼ਰਟ ਪੀਸ ਹੈਗਾ ਜੀ। ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਿਓ ਆਪਣਾ 9253315036 ਦੇ ਉੱਤੇ। ਬਹੁਤ ਸੋਹਣੇ ਸੂਟ ਨੇ ਜੀ ਇਹ ਤੇ ਬਿਲਕੁਲ ਜੈਨੂਅਨ ਜਿਹੇ ਪ੍ਰਾਈਸ ਦੇ ਉੱਤੇ ਤੁਹਾਨੂੰ ਅਸੀਂ ਦੇ ਰਹੇ ਹਾਂਗੇ ਇਹ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਿਓ। ਇਹਦੇ ਵਿੱਚ ਦੋ ਮਿਲ ਜਾਣਗੇ, ਮੈਚਿੰਗ 'ਚ ਮਿਲ ਜੂਗਾ, ਆਲ ਓਵਰ 'ਚ ਮਿਲ ਜੂਗਾ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹਦੇ ਵਿੱਚ ਗ੍ਰੀਨ ਦੇ ਵਿੱਚ ਆ ਗਿਆ ਜੀ, ਪੈਰਟ ਜਾਂ ਲਾਈਟ ਪੈਰਟ ਮਹਿੰਦੀ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ। ਤੇ ਇਹਦੇ ਵਿੱਚ ਦੋ ਸੂਟ ਮਿਲ ਜਾਣਗੇ ਜੀ ਆਪਾਂ ਨੂੰ, ਮੈਚਿੰਗ ਦੇ ਵਿੱਚ ਮਿਲ ਜੂਗਾ, ਆਲ ਓਵਰ ਦੇ ਵਿੱਚ ਮਿਲ ਜੂਗਾ। ਇਹਦੇ ਵਿੱਚ ਇੱਕ ਲਵੈਂਡਰ ਪਰਪਲ ਜਿਹਾ ਸ਼ੇਡ ਆ ਗਿਆ ਜੀ, ਇਹਦੇ ਵਿੱਚ ਵੀ ਤੁਹਾਨੂੰ ਆਲ ਓਵਰ ਸੂਟ ਮਿਲ ਜੂਗਾ। ਜਿਹੜਾ ਵੀ ਜਿੱਦਾਂ ਵੀ ਤੁਸੀਂ ਲੈਣਾ ਚਾਹੁੰਦੇ ਹੋ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਿਓ ਜੀ। 125 ਰੁਪਏ ਪਰ ਮੀਟਰ, 625 ਦਾ ਪ੍ਰੋਪਰ ਪੂਰਾ ਸੂਟ ਬਣ ਜਾਂਦਾ ਹੈ ਜੀ। ਲਓ ਜੀ, ਇਹਦੇ ਵਿੱਚ ਆ ਗਿਆ ਨੈਕਸਟ ਇਸ ਕਲਰ ਦੇ ਵਿੱਚ, ਇਹ ਪ੍ਰਿੰਟ ਇਸ ਕਲਰ ਦੇ ਵਿੱਚ ਆ ਗਿਆ ਜੀ। ਮੈਚਿੰਗ ਆਲ ਓਵਰ ਜਿੱਦਾਂ ਤੁਸੀਂ ਕਹੋਗੇ ਤੁਹਾਨੂੰ ਉੱਦਾਂ ਹੀ ਅਸੀਂ ਦੇਵਾਂਗੇ। ਸਟਿਚਿੰਗ ਲੈਣੀ ਹੈ, ਵਿਦਆਊਟ ਸਟਿਚਿੰਗ ਲੈਣਾ ਹੈਗਾ ਤਾਂ ਤੁਸੀਂ ਉੱਦਾਂ ਵੀ ਲੈ ਸਕਦੇ ਹੋ। ਇਹਦੇ ਵਿੱਚ ਪਿਸਤਾ ਸ਼ੇਡ ਆ ਗਿਆ ਜੀ, ਬਹੁਤ ਪਿਆਰਾ ਜਿਹਾ, ਇਹਨੂੰ ਵੀ ਅਸੀਂ ਮੈਚਿੰਗ ਕਰਕੇ ਦੇ ਸਕਦੇ ਹਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਗ੍ਰੇ ਸ਼ੇਡ ਆ ਗਿਆ ਜੀ, ਇਹਨੂੰ ਅਸੀਂ ਆਲ ਓਵਰ ਮੈਚਿੰਗ ਹਰ ਤਰ੍ਹਾਂ ਦੇ ਸਕਦੇ ਹਾਂ ਤੁਹਾਨੂੰ, ਜਿੱਦਾਂ ਵੀ ਤੁਸੀਂ ਲੈਣਾ ਚਾਹੁੰਦੇ ਹੋ। ਇੱਕ ਪ੍ਰਿੰਟ ਇਹਦੇ ਵਿੱਚ ਚੇਂਜ ਆ ਗਿਆ ਗ੍ਰੇ ਦੇ ਵਿੱਚ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਇਹਦੇ ਨਾਲ ਤੁਸੀਂ ਡਾਰਕ ਗ੍ਰੇ ਕਲਰ ਦੀ ਬਾਟਮ ਲਗਾ ਕੇ ਵੀ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹੋ। ਇਹਦੇ ਵਿੱਚ ਵੀ ਦੋ ਤਿੰਨ ਸੂਟ ਆ ਗਏ ਜੀ ਆਪਣੇ ਕੋਲੇ। ਤੇ ਉਸ ਤੋਂ ਬਾਅਦ ਆ ਗਿਆ ਜੀ ਪਰਪਲ ਜਿਹਾ ਸ਼ੇਡ, ਲਾਈਟ ਤੇ ਡਾਰਕ ਦਾ ਬਹੁਤ ਸੋਹਣਾ ਕੰਬੀਨੇਸ਼ਨ ਬਣਿਆ ਹੋਇਆ, 390 ਦਾ ਪੀਸ ਹੈਗਾ ਜੀ ਇਹ। ਤੇ ਉਸ ਤੋਂ ਬਾਅਦ ਇਹ ਵਾਲਾ ਕਲਰ ਆ ਗਿਆ ਜੀ ਇਹਦੇ ਵਿੱਚ। ਇਹਦੇ ਵਿੱਚ ਵੀ ਤੁਹਾਨੂੰ ਆਲ ਓਵਰ ਮੈਚਿੰਗ ਮਿਲ ਜੂਗਾ ਜੀ। ਸਟੱਫ ਬਹੁਤ ਅੱਛਾ ਹੈਗਾ, ਸਟੱਫ ਦੀ ਕੋਈ ਕੰਪਲੇਂਟ ਨਹੀਂ ਹੈਗੀ। ਬਾਟਮ ਵੀ ਸੇਮ ਪ੍ਰਿੰਟ ਦੀ ਹੋਊਗੀ, ਨਾ ਹੀ ਟਰਾਂਜ਼ੀ ਹੈਗਾ ਤੇ ਨਾ ਹੀ ਕੋਈ ਇਰੀਟੇਸ਼ਨ ਵਾਲੀ ਚੀਜ਼ ਹੈਗੀ, ਬਿਲਕੁਲ ਸ਼ਿਓਰਟੀ ਵਾਲਾ ਫੈਬਰਿਕ ਹੈਗਾ। 3-2 ਦਾ ਇਹ ਵਾਲਾ ਰਹੂਗਾ ਜੀ, 5 ਮੀਟਰ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਸੂਟ ਆਪਣਾ ਬਣ ਚੁੱਕਿਆ ਹੈਗਾ, ਤੁਹਾਨੂੰ ਅੱਜ ਵੀਡੀਓਜ਼ ਅਪਲੋਡ ਕਰ ਦਾਂਗੇ ਆਪਾਂ ਪਾ ਕੇ ਸੂਟ ਨੂੰ। ਤੇ ਬਹੁਤ ਸੋਹਣਾ ਸੂਟ ਬਣਿਆ ਹੈਗਾ। ਤੇ ਲਓ ਜੀ, ਤੁਸੀਂ ਇਹਨਾਂ ਨੂੰ ਜੇ ਹੋਰ ਵੀ ਜ਼ਿਆਦਾ ਗ੍ਰੇਸਫੁਲ ਬਣਾਉਣਾ ਚਾਹੁੰਦੇ ਹੋ, ਇਹਨਾਂ ਦੀ ਬਾਟਮ ਬਣਾ ਲਿਓ ਤੇ ਇਹਦੀ ਸ਼ਰਟ ਬਣਾ ਲਿਓ ਤੇ ਬਹੁਤ ਅੱਛਾ ਜਿਹਾ ਸੂਟ। ਬੇਸ਼ੱਕ ਇਸੇ ਦਾ ਪੈਚ ਇਹਦੇ ਉੱਤੇ ਲਗਾ ਲਿਓ, ਬੇਸ਼ੱਕ ਹਲਕਾ ਫੁਲਕੀ ਕੋਈ ਲੇਸ ਲਗਾ ਕੇ ਤੁਸੀਂ ਇਹ ਸੂਟ ਬਣਾ ਸਕਦੇ ਹੋਗੇ, ਤਾਂ ਇੱਕ ਬਹੁਤ ਅੱਛੀ ਜਿਹੀ ਗ੍ਰੇਸ ਦੇਊਗਾ ਸੂਟ ਤੁਹਾਡਾ ਇੱਕ। ਤੁਸੀਂ ਸਸਤੇ ਸੂਟਾਂ ਨੂੰ ਵੀ ਮਹਿੰਗੇ ਸੂਟ ਸਟਿਚਿੰਗ ਦੇ ਪੈਟਰਨ ਤੇ ਬਣਾ ਸਕਦੇ ਹੋ ਇਹਨਾਂ ਨੂੰ ਤੁਸੀਂ, ਅਗਰ ਅੱਛਾ ਜਿਹਾ ਸੂਟ ਬਣਾਉਂਦੇ ਹੋਗੇ। ਲਓ ਜੀ, ਇਹਦੇ ਵਿੱਚ ਇੱਕ ਪ੍ਰਿੰਟ ਬਹੁਤ ਪਿਆਰਾ ਜਿਹਾ ਹੋਰ ਆਇਆ ਜੀ, ਬਹੁਤ ਸੋਹਣਾ ਪ੍ਰਿੰਟ ਹੈਗਾ ਜੀ ਇਹ ਵੀ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈ, ਇਹਦੇ ਵਿੱਚ ਲਾਈਨਿੰਗ ਜਿਹੀ ਬਣੀ ਹੋਈ ਹੈਗੀ ਹੈ, ਲਾਈਨਿੰਗ ਜਿਹੀ ਹੀ ਇਹਦੀ ਬਾਟਮ ਦੇ ਵਿੱਚ ਰਹੂਗੀ। ਬਹੁਤ ਸੋਹਣਾ ਪ੍ਰਿੰਟ ਹੈਗਾ। ਤੇ ਲਓ ਜੀ, ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਉਹੀ ਆਰਡਰ ਕਰਨਾ ਹੈਗਾ।
ਉਹ ਇਹਦੀ ਬੋਟਮ।
ਬਹੁਤ ਸੋਹਣੇ ਇਹਦੇ ਸੂਟ ਨੇ ਜੀ।
ਉਹ ਵਾਲੀ ਇਹਦੀ ਬਾਟਮ।
ਇਹਦੀ ਬਾਟਮ ਹੈ, ਅੱਛਾ ਠੀਕ ਹੈ ਜੀ, ਇਹਦੇ ਨਾਲ ਡਾਰਕ ਗ੍ਰੇ ਕਲਰ ਦੀ ਬਾਟਮ ਰਹੂਗੀ। ਲਓ ਜੀ, ਇਹਦੇ ਵਿੱਚ ਇੱਕ ਕਲਰ ਇਹ ਆ ਗਿਆ ਜੀ, ਇਹਦੇ ਵਿੱਚ ਇੱਕ ਕਲਰ ਇਹ ਵਾਲਾ ਆ ਗਿਆ ਜੀ, ਬਹੁਤ ਸੋਹਣਾ ਜਿਹਾ ਕਲਰ ਹੈ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਇਹਦੇ ਵਿੱਚ ਇੱਕ ਸ਼ੇਡ ਇਹ ਆ ਗਿਆ ਜੀ, ਕਈ ਕਈ ਸ਼ੇਡਾਂ ਹੈਗੀਆਂ ਨੇ ਇਹਦੇ ਵਿੱਚ ਕਾਫੀ। ਇੱਕ ਇਹਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਗਾਜਰੀ ਸ਼ੇਡ ਆ ਗਿਆ ਜੀ। ਦੇਖੋ ਜੀ, ਇਹਨੂੰ ਤੁਸੀਂ ਆਲ ਓਵਰ ਮੈਚਿੰਗ ਜਿੱਦਾਂ ਲੈਣਾ ਚਾਹੁੰਦੇ ਹੋ। ਇੱਕ ਇਹਦੇ ਵਿੱਚ ਵੀ ਪੈਰਟ ਮਹਿੰਦੀ ਵਾਲਾ ਕਲਰ ਆ ਚੁੱਕਿਆ ਜੀ।
ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹਦੇ ਵਿੱਚ ਡਾਰਕ ਗ੍ਰੇ, ਬਿਲਕੁਲ ਜੈਡ ਬਲੈਕ ਨਹੀਂ ਹੈਗਾ, ਡਾਰਕ ਗ੍ਰੇ ਵਾਲਾ ਸ਼ੇਡ ਹੈਗਾ। ਇਹਨਾਂ ਦਾ ਕੰਬੀਨੇਸ਼ਨ ਬਹੁਤ ਪਿਆਰਾ ਜਿਹਾ ਹੈਗਾ। ਇਹਦੇ ਵਿੱਚ ਵੀ ਕੰਬੀਨੇਸ਼ਨ ਇਹਦਾ ਬਹੁਤ ਪਿਆਰਾ ਜਿਹਾ ਦਿੱਤਾ ਗਿਆ ਹੈਗਾ, ਨਾਲ ਬਾਟਮ ਦੇ ਨਾਲ ਤੁਸੀਂ ਲੈ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ ਇਹ ਕੰਚਈ ਜਿਹਾ ਸ਼ੇਡ, ਬਹੁਤ ਪਿਆਰਾ ਸ਼ੇਡ ਹੈ। ਇਹ ਬਰਬਰੀ ਦੇ ਸੂਟਾਂ ਦੇ ਵਿੱਚ ਪ੍ਰਿੰਟ ਆਇਆ ਸੀਗਾ ਤੇ ਇਹ ਪ੍ਰਿੰਟ ਹੁਣ ਕਾਟਨ ਦੇ ਸੂਟਾਂ ਦੇ ਵਿੱਚ ਤੁਹਾਨੂੰ ਕੱਟ ਪੀਸਾਂ ਦੇ ਵਿੱਚ ਅਸੀਂ ਪ੍ਰੋਵਾਈਡ ਕਰ ਚੁੱਕੇ ਆਂਗੇ। ਲਓ ਜੀ, ਇਹ 4 ਮੀਟਰ ਦਾ ਵੀ ਲੈ ਸਕਦੇ ਹੋ, 6 ਮੀਟਰ ਦਾ ਵੀ ਲੈ ਸਕਦੇ ਹੋ, ਮੈਚਿੰਗ ਵੀ ਕਰਵਾ ਸਕਦੇ ਹੋ। ਇਹਦੇ ਵਿੱਚ ਇੱਕ ਕਲਰ ਗੋਲਡਨ, ਗੋਲਡਨ ਦੇ ਕਾਫੀ ਸੂਟ ਸੀਗੇ, ਬਟ ਗੋਲਡਨ the single colour ਰਹਿ ਗਿਆ ਜੀ। ਤੇ ਇਹਦੇ ਵਿੱਚ ਇੱਕ ਕਲਰ ਇਹ ਵਾਲਾ ਦੇਖੋ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਤੇ ਇਹਦੇ ਵਿੱਚ ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈਗਾ ਜੀ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਿਓ। 125 ਰੁਪਏ ਪਰ ਮੀਟਰ, 625 ਦਾ ਪੂਰਾ ਸੂਟ ਰਹੂਗਾ ਜੀ। ਸੁਈਜ਼ਾ ਬ੍ਰਾਂਡ ਦੇ ਜਿਹੜੇ ਇਹ ਕੱਟ ਪੀਸ ਰਹਿਣਗੇ ਜੀ। ਸਟੱਫ ਬਹੁਤ ਸੋਹਣਾ ਹੈਗਾ। ਲਓ ਜੀ, ਇਹ ਸਾਰੇ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਬੁੱਕ ਕਰ ਲਓ। Thank you.